Punjab ਦੇ ਵਿੱਚ ਜਿੱਥੇ ਇੱਕ ਪਾਸੇ ਕਿਸਾਨ ਪ੍ਰੋਟੈਸਟ ਕਰ ਰਹੇ ਨੇ ਕੇਂਦਰ ਦੇ ਖੇਤੀ ਕਾਨੂੰਨਾਂ ਦੇ ਖਿਲਾਫ, ਤੇ ਉਹ ਬੀਜੇਪੀ ਦੀ ਲੀਡਰਸ਼ਿਪ ਨੂੰ ਵੀ Punjab ਦੇ ਵਿੱਚ ਟਾਰਗੇਟ ਕਰ ਰਹੇ ਨੇ, ਪਰ ਨਾਲ ਹੀ ਨਾਲ ਬੀਜੇਪੀ ਜਿਹੜਾ ਹੈਗਾ Punjab ਦੇ ਵਿੱਚ ਇਹ ਕਲੇਮ ਕਰ ਰਹੀ ਹੈ ਕਿ ਆਪਣਾ ਆਰਗੇਨਾਈਜੇਸ਼ਨਲ ਢਾਂਚਾ ਜਿਹੜਾ ਹੈ ਉਹ ਚੁਸਤ ਦਰੁਸਤ ਕਰ ਰਹੇ ਨੇ। ਤੇ ਅਕਾਲੀ ਦਲ ਤੋਂ ਜਦੋਂ ਐਨਡੀਏ ਤੋਂ ਬਾਹਰ ਹੋ ਗਿਆ ਹੈ ਹੁਣ ਅਕਾਲੀ ਦਲ, ਤੇ ਉਸ ਤੋਂ ਬਾਅਦ 117 ਸੀਟਾਂ ਤੇ ਇਲੈਕਸ਼ਨ ਲੜਨੇ ਦੀ ਜਿਹੜੀ ਹੈ ਬੀਜੇਪੀ ਤਿਆਰੀ ਕਰ ਰਹੀ ਹੈ। ਤੇ ਅੱਜ ਇੱਥੇ ਚੰਡੀਗੜ੍ਹ ਦੇ ਵਿੱਚ ਵੀ ਉਹਨਾਂ ਦਾ ਇੱਕ ਟ੍ਰੇਨਿੰਗ ਕੈਂਪ ਜਿਹੜਾ ਸੀਗਾ। ਅਸੀਂ ਗੱਲ ਕਰਾਂਗੇ Punjab BJP ਦੇ ਪ੍ਰੈਜ਼ੀਡੈਂਟ Ashwani Sharma ਜੀ ਨਾਲ ਕਿ ਕੀ ਉਹਨਾਂ ਦੀਆਂ ਤਿਆਰੀਆਂ ਹੈਗੀਆਂ 117 ਸੀਟਾਂ ਤੇ ਲੜਨ ਵਾਸਤੇ ਤੇ ਕੀ ਚੈਲੰਜਸ ਨੇ। ਅਸ਼ਵਨੀ ਜੀ, ਇੱਕ ਪਾਸੇ ਕਿਸਾਨ ਪ੍ਰੋਟੈਸਟ ਕਰ ਰਹੇ ਨੇ ਤੇ ਦੂਜੇ ਪਾਸੇ ਤੁਸੀਂ ਤਿਆਰੀ ਕਰ ਰਹੇ ਨੇ 117 ਸੀਟਾਂ ਦੀ, ਇਹ ਕਿੱਦਾਂ ਦੇਖਦੇ ਹੋ ਤੁਸੀਂ ਕਿ ਕਿਸਾਨਾਂ ਦੇ ਪ੍ਰੋਟੈਸਟ ਦਾ?
ਮੇਰੀ ਗੱਲ ਸੁਣੋ, ਮੇਰੀ ਤਿਆਰੀ ਦਾ ਉਹਨਾਂ ਦੇ ਪ੍ਰੋਟੈਸਟ ਨਾਲ ਕੋਈ ਨਾਤਾ ਨਹੀਂ ਹੈ। ਉਹ ਆਪਣੇ ਲੋਕਤਾਂਤਰਿਕ ਅਧਿਕਾਰ ਦਾ ਪ੍ਰਯੋਗ ਕਰ ਰਹੇ ਨੇ, ਮੈਂ ਆਪਣੇ ਲੋਕਤਾਂਤਰਿਕ ਅਧਿਕਾਰ ਦਾ ਪ੍ਰਯੋਗ ਕਰ ਰਿਹਾ। ਇਸ ਕਰਕੇ ਦੋਨਾਂ ਵਿਸ਼ਿਆਂ ਦਾ ਇਹਦੇ ਨਾਲ ਕੋਈ ਮੇਲ ਨਹੀਂ ਹੈ। ਔਰ ਬੀਜੇਪੀ ਇਲੈਕਸ਼ਨ ਦੇ ਨਜ਼ਰੀਏ ਨਾਲ ਕੰਮ ਨਹੀਂ ਕਰਦੀ। ਬੀਜੇਪੀ ਕਾਰਜਕਰਤਾ ਤੇ ਆਧਾਰਿਤ ਪਾਰਟੀ ਹੈ ਔਰ ਇਹਦੀ ਸੰਗਠਨਾਤਮਕ ਰਚਨਾ ਦੁਨੀਆ ਦੇ ਅੰਦਰ ਸਭ ਤੋਂ ਵਧੀਆ ਰਚਨਾ ਪਾਰਟੀ ਦੀ ਹੁੰਦੀ ਹੈ ਔਰ ਉਸ ਰਚਨਾ ਨੂੰ ਬਣਾਉਣ ਦੇ ਲਈ ਮੇਰਾ ਸਾਰਾ ਧਿਆਨ ਲੱਗਾ, ਉਹਦੇ ਤਹਿਤ ਹੀ ਮੈਂ ਕੰਮ ਕਰ ਰਿਹਾ।
ਪਰ ਅਕਾਲੀ ਦਲ ਤੋਂ ਜੁਦਾ ਹੋਣ ਤੋਂ ਬਾਅਦ ਕੀ ਤੁਹਾਨੂੰ ਲੱਗਦਾ ਹੈ ਬੀਜੇਪੀ 117 ਸੀਟਾਂ ਤੇ ਵਿਨੇਬਲ ਤੇ ਫਾਰਮੀਡੇਬਲ ਕੈਂਡੀਡੇਟਸ ਜਿਹੜੇ ਹੈ ਉਹ ਦੇ ਪਾਏਗੀ?
ਦੇਖਤੇ ਜਾਓ ਕਿਆ ਹੋਤਾ ਹੈ। Punjab ਦੇ ਲੋਕਾਂ ਨੇ ਨਾ ਸਾਰੀਆਂ ਪਾਰਟੀਆਂ ਨੂੰ ਦੇਖ ਲਿਆ ਔਰ ਭਾਰਤੀ ਜਨਤਾ ਪਾਰਟੀ ਕੋਈ ਵੀ ਗੱਲ ਕਹੇਗੀ ਨਾ, ਪੰਜਾਬੀ ਉੱਤੇ ਵਿਸ਼ਵਾਸ ਕਰੇਗਾ, ਕਿਉਂਕਿ Punjab ਦੀ, ਪੰਜਾਬੀਆਂ ਦੇ ਹਿੱਤਾਂ ਦੀ ਗੱਲ ਭਾਰਤੀ ਜਨਤਾ ਪਾਰਟੀ ਨੇ ਹੀ ਕੀਤੀ ਹੈ। ਚਾਹੇ ਉਹ 84 ਦੇ ਦੰਗਾਈਆਂ ਨੂੰ ਸਜ਼ਾ ਦਿਲਾਉਣਾ ਹੋਏ, ਚਾਹੇ ਕਰਤਾਰਪੁਰ ਕੋਰੀਡੋਰ ਖੋਲ੍ਹਣਾ ਹੋਏ, ਚਾਹੇ ਕਾਲੀ ਸੂਚੀ ਤੋਂ ਆਪਣੇ ਨੌਜਵਾਨਾਂ ਨੂੰ ਕੱਢਣਾ ਹੋਏ, Punjab ਦਾ ਚਾਹੇ ਕਿਸਾਨ ਹੈ, ਚਾਹੇ ਵਪਾਰੀ ਹੈ, ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਹੈ ਔਰ ਉਹਦੇ ਤੇ ਵਿਸ਼ਵਾਸ ਕਰਦਾ।
ਕਿਸਾਨ ਲਗਾਤਾਰ ਪ੍ਰੋਟੈਸਟ ਕਰ ਰਹੇ ਨੇ, ਤੁਹਾਡੇ ਆਫਿਸਿਸ ਵੀ ਖੁੱਲ ਰਹੇ ਨੇ ਜਗ੍ਹਾ ਜਗ੍ਹਾ, ਜਿਹਦੇ 10 ਖੁੱਲਣੇ ਸੀਗੇ, ਬਠਿੰਡਾ ਦੇ ਵਿੱਚ ਵੀ ਪ੍ਰੋਟੈਸਟ ਕਰ ਰਹੇ ਨੇ। ਤੁਹਾਡੇ ਲੀਡਰਸ ਦੇ ਖਿਲਾਫ ਤੁਹਾਨੂੰ ਆਪ ਵੀ ਪ੍ਰੋਟੈਸਟ ਦਾ ਸਾਹਮਣਾ ਕਰਨਾ ਪਿਆ ਸੀਗਾ, ਇੱਕ ਅਟੈਕ ਤੁਹਾਡੇ ਤੇ ਵੀ ਹੋਇਆ ਸੀਗਾ, ਤੁਹਾਡੇ ਵਹੀਕਲ ਤੇ ਵੀ ਹੋਇਆ ਸੀ।
ਮੈਂ ਪਹਿਲਾਂ ਵੀ ਕਿਹਾ ਕਿ ਕੋਈ ਵੀ ਕਿਸਾਨ ਹਮਲਾ ਨਹੀਂ ਕਰ ਸਕਦਾ। ਉਹਨਾਂ ਨੂੰ ਆਪਣੀ ਐਜੀਟੇਸ਼ਨ ਕਰਨ ਦਾ ਤੇ ਅਧਿਕਾਰ ਹੈ, ਚਾਹੇ ਮੇਰੇ ਤੇ ਹਮਲਾ ਹੋਇਆ, ਚਾਹੇ ਦੋ ਹੋ ਰਿਹਾ। ਉਹਦੇ 'ਚ ਨਾ ਕੁਝ ਸ਼ਰਾਰਤੀ ਲੋਕ ਜਿਹੜੇ Punjab ਦਾ ਅਮਨ ਸ਼ਾਂਤੀ ਖਰਾਬ ਕਰਨਾ ਚਾਹੁੰਦੇ, ਉਹ ਲੋਕਾਂ ਦੀ ਘੁਸਪੈਠ ਹੈ। ਕਿਸਾਨ ਕਿਉਂ ਕਰੇਗਾ ਸਾਡੇ ਤੇ ਹਮਲਾ? ਅਸੀਂ ਤੇ 7 ਘੰਟੇ ਕਿਸਾਨਾਂ ਦੀ ਗੱਲ ਸੁਣੀ ਹੈ, ਅਸੀਂ ਸਾਡੇ ਤੇ ਕਿਉਂ ਹਮਲਾ ਕਰੇਗਾ? ਲੇਕਿਨ ਕਿਉਂਕਿ Punjab ਦੇ ਅੰਦਰ ਅਮਰਿੰਦਰ ਦੀ ਸਰਕਾਰ ਆਪਣੀਆਂ ਨਲਾਇਕੀਆਂ ਨੂੰ ਛੁਪਾਉਣ ਦੇ ਲਈ ਕਿਸਾਨਾਂ ਦੇ ਅੰਦੋਲਨ ਦੀ ਆੜ ਦੇ ਅੰਦਰ ਆਪਣੇ ਦੁਆਰਾ ਜਿਹੜਾ ਭ੍ਰਸ਼ਟਾਚਾਰ ਇਸ ਸਰਕਾਰ ਦੇ ਦੌਰਾਨ ਹੋਇਆ, ਜਿਹੜੀ ਵਾਅਦਾ ਖਿਲਾਫੀ ਲੋਕਾਂ ਦੇ ਨਾਲ ਹੋਈ ਹੈ, ਨੌਜਵਾਨ ਪੁੱਛ ਰਿਹਾ ਕਿ ਕਿੱਥੇ ਹੈ ਘਰ ਘਰ ਨੌਕਰੀ, ਨਸ਼ਾ ਮੁਕਤ Punjab ਕਿੱਥੇ ਹੈ, ਇਹਨਾਂ ਸਾਰੀਆਂ ਗੱਲਾਂ ਦੇ ਵੱਲ ਧਿਆਨ ਨਾ ਜਾਏ, ਇਸ ਕਰਕੇ ਇਹ ਖੇਲ ਖੇਲਿਆ ਜਾ ਰਿਹਾ।
ਜਿਹੜਾ ਕਿਸਾਨਾਂ ਦਾ ਤੇ ਸੈਂਟਰਲ ਗਵਰਨਮੈਂਟ ਦਾ ਜਿਹੜਾ ਹੈਗਾ ਹੁਣ ਇੱਕ ਡੈਡਲੌਕ ਬਣਿਆ ਹੋਇਆ ਹੈ, ਤੁਹਾਨੂੰ ਕੀ ਲੱਗਦਾ ਖੇਤੀ ਬਿੱਲਾਂ ਦਾ ਇਹ ਕਿੱਦਾਂ ਰਿਜ਼ੋਲਵ ਹੋਏਗਾ?
ਅਰੇ ਡੈਡਲਾਈਨ ਕੋਈ ਨਹੀਂ ਹੈ, 7 ਘੰਟੇ ਮੀਟਿੰਗ ਚੱਲੀ ਹੈ ਔਰ ਉੱਥੇ ਬਾਹਰ ਆ ਕੇ ਕਿਸਾਨਾਂ ਨੇ ਕਿਹਾ ਕਿ ਬੜੀ ਸੁਖਦ ਬੈਠਕ ਹੋਈ ਹੈ ਔਰ ਅਸੀਂ ਕੇਂਦਰ ਦਾ ਦੁਬਾਰਾ ਨਿਮੰਤਰਣ ਹੈ, ਜਦੋਂ ਮਰਜ਼ੀ ਮਿਲ ਸਕਦੇ ਨੇ, ਜਦੋਂ ਮਰਜ਼ੀ ਗੱਲਬਾਤ ਕਰ ਸਕਦੇ ਨੇ। ਉਦੋਂ ਹੀ ਤੈਅ ਹੋ ਗਿਆ ਸੀ ਇਹਨਾਂ ਦਾ ਆਪਸ।
ਫਰਦਰ ਤੁਹਾਨੂੰ ਲੱਗਦਾ ਹੈ ਕਿ ਇਸ ਦਾ ਮਤਲਬ ਸੈਂਟਰਲ ਗਵਰਨਮੈਂਟ ਵੱਲੋਂ ਕੋਈ ਹੋਰ ਇਸ ਤੋਂ ਬਾਅਦ ਵੀ ਇੱਕ ਕੋਈ ਬੁਲਾਇਆ ਜਾ ਸਕਦਾ ਕਿਸਾਨਾਂ ਨੂੰ ਗੱਲਬਾਤ ਵਾਸਤੇ ਤਾਂ ਕਿ ਸਾਰਾ ਮਸਲਾ ਸੁਲਝਾਇਆ ਜਾਏ?
ਕਿਉਂ ਨਹੀਂ, ਕਿਉਂ ਨਹੀਂ, ਕਿਉਂ ਨਹੀਂ, ਕਿਉਂ ਨਹੀਂ, ਕਿਉਂ ਨਹੀਂ ਬੁਲਾਇਆ ਜਾ ਸਕਦਾ?
ਇੱਕ Punjab ਦੇ ਵਿੱਚ ਗੱਲ ਹੋ ਰਹੀ ਹੈ ਕਿ ਹਰਿਆਣਾ ਦੀ ਤਰਜ਼ ਤੇ ਜਿੱਦਾਂ ਸੋਸ਼ਲ ਇੰਜੀਨੀਅਰਿੰਗ ਉੱਥੇ ਹੋਈ ਸੀਗੀ, ਨਾਨ ਜਾਟ ਜਿਹੜਾ ਬੀਜੇਪੀ ਨੂੰ ਕਹਿੰਦੇ ਕਿ ਉਹਨਾਂ ਨੂੰ ਕੰਸੋਲੀਡੇਟ ਕੀਤਾ ਸੀਗਾ, ਤੇ Punjab ਦੇ ਵਿੱਚ ਵੀ ਇਦਾਂ ਕਹਿ ਰਹੇ ਨੇ ਕਿ ਕੰਸੋਲੀਡੇਸ਼ਨ ਜਿਹੜੀ ਹੈ ਬੀਜੇਪੀ ਟਾਰਗੇਟ ਕਰ ਰਹੀ ਹੈ ਹਿੰਦੂ ਤੇ ਦਲਿਤ ਜਿਹੜਾ ਸੈਕਸ਼ਨਸ ਹੈਗੀ ਉਹਨਾਂ ਦੀ ਆਪਣੇ ਇਲੈਕਟੋਰਲ ਜਿਹੜੇ ਹੈਗੇ ਉਸ ਦੇ ਵਾਸਤੇ ਜੀ।
ਬੀਜੇਪੀ ਸਮੁੱਚੇ ਪੰਜਾਬੀਆਂ ਦੀ ਪਾਰਟੀ ਹੈ।
ਇਹ ਸੀਗੇ Punjab BJP ਦੇ ਪ੍ਰੈਜ਼ੀਡੈਂਟ Ashwani Sharma ਜੀ, ਜਿਨ੍ਹਾਂ ਨੇ ਕਿਹਾ ਹੈ ਕਿ ਬੀਜੇਪੀ ਜਿਹੜੀ ਹੈਗੀ ਉਹ 117 ਸੀਟਾਂ ਤੇ ਆਪਣੇ ਕੈਂਡੀਡੇਟਸ ਜਿਹੜੇ ਹੈਗੀ ਉਹ ਦੇਗੀ ਤੇ ਵਿਨੇਬਲ ਕੈਂਡੀਡੇਟਸ ਜਿਹੜੇ ਹੈ ਉਹ ਦੇਗੀ, ਤੇ ਬੀਜੇਪੀ ਦਾ ਜਿਹੜਾ ਆਰਗੇਨਾਈਜੇਸ਼ਨਲ ਢਾਂਚਾ ਹੈਗਾ ਉਹ Punjab ਦੇ ਵਿੱਚ ਮਜ਼ਬੂਤ ਹੈ ਤੇ ਇਸ ਨੂੰ ਹੋਰ ਮਜ਼ਬੂਤ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ ਆਉਣ ਵਾਲੇ ਟਾਈਮ ਦੇ ਵਿੱਚ। ਤੇ ਉਹਨਾਂ ਨਾਲ ਹੀ ਇਹ ਵੀ ਕਿਹਾ ਹੈ ਕਿ ਜਿਹੜਾ ਉਹਨਾਂ ਤੇ ਵੀ ਹਮਲਾ ਹੋਇਆ ਸੀਗਾ ਉਹ ਵੀ ਜਿਹੜਾ ਹੈਗਾ ਉਹ ਕਿਸਾਨਾਂ ਨੇ ਨਹੀਂ ਕੀਤਾ ਸੀਗਾ। ਜਿਹੜਾ ਖੇਤੀ ਕਾਨੂੰਨਾਂ ਦੇ ਖਿਲਾਫ ਜਦੋਂ ਪ੍ਰੋਟੈਸਟ ਚੱਲੇ ਨੇ ਹੁਣ Punjab ਦੇ ਵਿੱਚ, ਤੇ ਇੱਕ ਵਾਰੀ ਜਦੋਂ ਉਹਨਾਂ ਦੀ ਵਹੀਕਲ ਤੇ ਅਟੈਕ ਹੋਇਆ ਸੀਗਾ, ਉਹਨਾਂ ਨੇ ਕਲੇਮ ਕੀਤਾ ਹੈ ਕਿ ਉਹ ਜਿਹੜਾ ਹਮਲਾ ਸੀਗਾ ਉਹ ਸ਼ਰਾਰਤੀ ਅਨਸਰਾਂ ਦਾ ਕੰਮ ਸੀਗਾ ਪੋਲੀਟੀਕਲ ਉਸ ਤੇ, ਜਦਕਿ ਕਿਸਾਨਾਂ ਦਾ ਨਹੀਂ ਸੀਗਾ।